ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡਾ ਨਿਤ ਦਿਨ ਮਨੋਰੰਜਨ ਕਰਨ ਦੇ ਨਾਲ ਨਾਲ, ਖਬਰਾਂ ਤੁਹਾਨੂੰ ਸੁਣਾਉਣ ਦੇ ਨਾਲ ਨਾਲ ਤੁਹਾਡੇ ਲਈ ਵਧੀਆ ਤੋਂ ਵਧੀਆ ਟੌਪਿਕ ਤੇ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਸਾਡਾ ਜਿਹੜਾ ਮਕਸਦ ਹੁੰਦਾ ਹੈ, ਇੱਕ ਮੈਸੇਜ ਸਮਾਜ ਨੂੰ ਦੇਣਾ ਹੁੰਦਾ ਹੈ, ਜਿਹਦੇ ਵਿੱਚ ਅਸੀਂ ਸਫਲ ਤਾਂ ਹੀ ਹੋ ਸਕਦੇ ਹਾਂ ਜੇਕਰ ਤੁਸੀਂ ਸਾਡਾ ਸਾਥ ਪੁਰਜੋਰ ਦਿਲ ਨਾਲ ਦੋਗੇ। ਦਿਲ ਨਾਲ ਸਾਥ ਦੇਣ ਲਈ ਤੁਹਾਡਾ ਪਹਿਲਾਂ ਤੋਂ ਹੀ ਬਹੁਤ ਬਹੁਤ ਧੰਨਵਾਦ। ਜੇਕਰ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੰਗੀਆਂ ਚੀਜ਼ਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਕਸਰ ਕਿਹਾ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਬੱਚੇ ਅਕਸਰ ਆਰਾਮ ਨੂੰ ਤਰਜੀਹ ਦਿੰਦੇ ਨੇ, ਉੱਥੇ ਇੱਕ ਨਿੱਕੇ ਜਿਹੇ ਬੱਚੇ ਨੇ ਐਸਾ ਕੰਮ ਕਰ ਦਿਖਾਇਆ ਜੋ ਹਰ ਇੱਕ ਦਿਲ ਨੂੰ ਛੋਹ ਗਿਆ।
ਹੋ ਦਿਨ ਰਾਤ ਕੀਤਾ ਜੀ ਨੇ।
ਇੱਕ ਸਕੂਲੀ ਵਿਦਿਆਰਥੀ ਨੇ ਆਪਣੇ ਪਿਤਾ ਦੀ ਮਿਹਨਤ ਦੇ ਦ੍ਰਿਸ਼ ਨੂੰ ਦੇਖ ਕੇ ਆਪਣੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਲਈ। ਨਿੱਕਾ ਜਿਹਾ ਮੁੰਡਾ ਰੋਜ਼ ਸਵੇਰੇ ਸਕੂਲ ਆਪਣੀ ਚਾਚਾ ਜੀ ਦੇ ਨਾਲ ਸਕੂਟਰੀ ਤੇ ਜਾਂਦਾ ਸੀ, ਪਰ ਇੱਕ ਦਿਨ ਜਦ ਉਸਨੇ ਦੇਖਿਆ ਕਿ ਉਸਦੇ ਪਿਤਾ ਜੀ ਕਿਵੇਂ ਧੁੱਪ ਛਾਂ ਦੇ ਵਿੱਚ ਮਿਹਨਤ ਕਰਦੇ ਨੇ, ਕੰਮ ਕਰਦੇ ਨੇ, ਕਿਸੇ ਸਾਹੂ ਕੋਲ ਲੱਗੇ ਹੋਏ ਨੇ ਤੇ ਥੈਲੇ ਬੋਰੀਆਂ ਚੁੱਕਦੇ ਨੇ, ਪਸੀਨਾ ਬਹਾਉਂਦੇ ਨੇ ਪਰਿਵਾਰ ਦੀ ਰੋਟੀ ਕਮਾਉਣ ਦੇ ਲਈ, ਤਾਂ ਉਸਦਾ ਮਨ ਜਿਹੜਾ ਉਹ ਇੱਕਦਮ ਝੰਜੋੜਿਆ ਗਿਆ। ਘਰ ਆ ਕੇ ਉਸਨੇ ਆਪਣੀ ਛੋਟੀ ਜਿਹੀ ਗੋਲਕ ਜਿਹੜੀ ਸੀ ਉਹ ਤੋੜ ਦਿੱਤੀ, ਜਿਸ ਦੇ ਵਿੱਚੋਂ ਕਈ ਸਾਲਾਂ ਤੋਂ ਪੈਸੇ ਇਕੱਠੇ ਕਰ ਰਿਹਾ ਸੀ। ਉਹ ਪੈਸੇ ਲੈ ਕੇ ਇੱਕ ਰੇਹੜੀ ਲਗਾ ਦਿੰਦਾ ਹੈ। ਸਕੂਲ ਤੇ ਆਉਣ ਤੋਂ ਬਾਅਦ ਉਸਨੇ ਉਸ ਰੇਹੜੀ ਤੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਪੜ੍ਹਾਈ ਦੇ ਨਾਲ ਨਾਲ ਨਿੱਕਾ ਜਿਹਾ ਬੱਚਾ ਹੁਣ ਰੇਹੜੀ ਲਾ ਕੇ ਪਰਿਵਾਰ ਦੀ ਮਦਦ ਕਰਨ ਲੱਗ ਪਿਆ। ਜਦ ਉਸਦੇ ਪਿਤਾ ਨੇ ਇਹ ਦ੍ਰਿਸ਼ ਦੇਖਿਆ ਤਾਂ ਉਸਦੀਆਂ ਅੱਖਾਂ ਦੇ ਵਿੱਚੋਂ ਹੰਝੂ ਭਰ ਆਏ। ਉਸਨੇ ਕਿਹਾ ਕਿ ਮੈਨੇ ਕਦੇ ਸੋਚਿਆ ਨਹੀਂ ਸੀ ਕਿ ਮੇਰਾ ਪੁੱਤਰ ਇੰਨਾ ਸਮਝਦਾਰ ਤੇ ਸੰਵੇਦਨਸ਼ੀਲ ਨਿਕਲੇਗਾ। ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਾਈ ਹੈ। ਇਹ ਕਹਾਣੀ ਸਿਰਫ ਇੱਕ ਪਰਿਵਾਰ ਦੀ ਨਹੀਂ, ਸਗੋਂ ਉਹਨਾਂ ਮਾਪਿਆਂ ਲਈ ਪ੍ਰੇਰਣਾ ਹੈ ਜੋ ਆਪਣੀ ਔਲਾਦ ਲਈ ਦਿਨ ਰਾਤ ਮਿਹਨਤ ਕਰਦੇ ਨੇ। ਇਹ ਹਰ ਉਸ ਬੱਚੇ ਲਈ ਇੱਕ ਸੂਝਵਾਨ ਪੈਗਾਮ ਵੀ ਹੈ ਜੋ ਮਾਪਿਆਂ ਦੀ ਕਦਰ ਕਰਦੇ ਨੇ। ਸੋ ਤੁਹਾਨੂੰ ਇਹ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਇਹ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰਹੇ। ਮਿਲਦੇ ਹਾਂ ਇੱਕ ਹੋਰ ਨਵੀਂ ਇਸੇ ਤਰ੍ਹਾਂ ਦੀ ਇੰਤਜ਼ਾਰ ਭਰੀ ਕਹਾਣੀ ਦੇ ਨਾਲ।